ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਵਿੱਚ ਹੀ ਬਾਈ ਤਿੰਨ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਭਣ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਦਵਿੰਦਰ ਸਿੰਘ, ਪਿੰਡ ਢਿਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਨੇੜੇ ਵੀਰੇ ਆਪਾਂ ਨੂੰ ਤਪਾ ਰਹਿ ਜਾਂਦਾ ਚਾਰ ਕਿਲੋਮੀਟਰ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਤਿਹੱਤਰ ਪੰਜ ਇਕਵੰਜਾ ਸਤਾਨਵੇਂ ਛੇ ਸੌ ਸੱਠ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜੇ ਸੂਏ ਸੂਈ ਹੋਈ ਹੈਗੀ, ਢਾਈ ਤੋਂ ਤਿੰਨ ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਤੇ ਬਾਰਾਂ ਕਿਲੋ ਦੁੱਧ ਹੈ ਥੱਲੇ।
ਹੂੰ ਠੀਕ ਆ ਬਾਈ। ਨੈਟ ਤਿਆਰ ਆ ਬਾਈ?
ਹਾਂ ਜੀ, ਵੀਹ ਦਿਨ ਹੋ ਗਏ ਟੀਕਾ ਭਰਾਏ ਨੂੰ।
ਪੰਜ ਦੋ, ਠੀਕ ਆ ਬਾਈ, ਪੰਜ ਦੋ ਡੰਗ ਚੋਲੇ ਬਾਈ।
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ, ਆਪਦੀ ਤਸੱਲੀ ਕਰਕੇ ਮਤਲਬ ਕਿ ਆਪਣੇ ਘਰੋਂ ਲੈ ਕੇ ਜਾਵੇ ਬੰਦਾ।
ਬਹੁਤ ਠੀਕ ਆ ਬਾਈ, ਖੋਲ ਦੋ ਬਾਈ, ਤੋਰ ਕੇ ਦਿਖਾ ਦੋ।
ਹਾਂ,
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਚੰਗਾ, ਦੁੱਧ ਬਾਰਾਂ ਲੀਟਰ ਆਪਾਂ ਦੀ ਬਾਈ ਕਹਿੰਦਾ ਦੋ ਡੰਗ ਚੋਲਿਓ। ਬੱਚਾ ਹੈਗਾ ਬਾਈ ਇਹਦਾ?
ਨਹੀਂ ਬੱਚਾ ਨਹੀਂ ਹੈਗਾ।
ਬੱਚਾ ਇਹਦਾ ਐਕਸਪਾਇਰ ਹੈ ਬਾਈ। ਠੀਕ ਆ, ਤੇ ਟੀਕਾ ਵੀ ਬਾਈ ਨੇ ਭਰਾਤਾ ਇਹਦੇ ਬਾਈ। ਤੋਰਾ ਤਾਰਾ ਚੈੱਕ ਕਰ ਲਓ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਚੰਗੀ ਆ ਬੜ, ਸੁਨੱਖੀ ਆ, ਗਰਮੀ ਨਹੀਂ ਮੰਨਦੀ, ਫੈਂਡ ਫੂੰਡ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਤੇ ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਇਹਦਾ ਵੀਰੇ ਅਠਾਈ ਹਜ਼ਾਰ ਰੁਪਏ ਮੁੱਲ ਆ।
ਅਠਾਈ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਵੀਰੇ ਵਿੱਚੋਂ?
ਮਾਨਤਾਨ ਕੋਈ ਗੱਲ ਨਹੀਂ।
ਠੀਕ ਆ, ਅਠਾਈ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਆਰਡਰ ਚੰਗਾ, ਥਣ ਬਹੁਤ ਚੰਗਾ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਲੱਗਿਆ। ਠੰਡੀ ਸੀਲ ਆ ਬਾਈ?
ਠੰਡੀ ਸੀ ਵੀਰੇ ਕੋਈ।
ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਗਰਮ ਵਾਲੀ ਕੁਛ ਨਹੀਂ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ?
ਅੱਗੇ ਵੀਰੇ ਇਹ ਤੀਜੇ ਸੂਏ ਸੂਈ ਆ ਵਹਿੜ, ਤੇ ਦਸ ਤੋਂ ਬਾਰਾਂ ਦਿਨ ਹੋ ਗਏ ਇਹਨੂੰ ਸੂਈ ਨੂੰ।
ਹੂੰ ਠੀਕ ਆ ਬਾਈ।
ਹੁਣ ਇਸ ਵਕਤ ਚੌਵੀ ਲੀਟਰ ਇਹ ਥੱਲੇ ਤਿਆਰ ਆ ਦੁੱਧ।
ਚੋਣ ਵਾਲਾ?
ਹਾਂ ਜੀ, ਚੋਣ ਵਾਲਾ।
ਠੀਕ ਆ, ਚੌਵੀ ਲੀਟਰ ਦੁੱਧ ਬਾਈ ਕਹਿੰਦਾ ਜਿਹੜਾ ਕੰਡੇ ਵਾਲਾ ਹਾਜ਼ਰ ਆ। ਬੱਚਾ ਬਾਈ ਇਹਦਾ?
ਬੱਚਾ ਇਹਦਾ ਬੱਚਾ ਵੀਰੇ ਉਹ ਖੜਾ ਵੀਰੇ।
ਠੀਕ ਆ, ਬੱਚਾ ਮਗਰ ਕਰਮ ਵਾਲੀ ਦੇ ਬੱਚਾ ਆ ਖੜਾ ਬਾਈ। ਚੌਵੀ ਲੀਟਰ ਦੁੱਧ ਜਿਹੜਾ ਨੈਟ ਤਿਆਰ ਆ।
ਹਾਂਜੀ,
ਫੇਸ ਬੜਾ ਚੰਗਾ, ਆਰਡਰ ਨੇੜ ਤੋਂ ਚੈੱਕ ਕਰਵਾਉਂਦੇ ਆ। ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ, ਕੱਲਾ ਕੱਲਾ ਥਣ ਬਈ, ਪੂਰੀ ਵਿੱਥੀ ਤੇ ਥਣ ਲੱਗਿਆ। ਖੋਲੋ ਬਾਈ, ਤੋਰ ਕੇ ਦਿਖਾ ਦਿਓ। ਖੋਲੋ ਬਾਈ, ਤੋਰ ਕੇ ਦਿਖਾ ਦਿਓ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਦੁੱਧ ਵੀ ਬਾਈ ਨੇ ਬਹੁਤ ਚੰਗਾ ਦੱਸਿਆ, ਫੇਸ ਬੜਾ ਪਿਆਰਾ। ਬਾਕੀ ਵੱਡੀ ਗੱਲ ਆ, ਗਰਮੀ ਨਹੀਂ ਮੰਨਦੀ ਤੇ ਫੈਂਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹੜਾ?
ਇਹਦਾ ਵੀਰੇ ਪੰਜਾਹ ਹਜ਼ਾਰ ਰੁਪਏ ਮੁੱਲ।
ਮਾਨਤਾਨ ਹੋ ਜੂ?
ਮਾਨਤਾਨ ਹੋ।
ਠੀਕ ਆ, ਪੰਜਾਹ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਿਆ। ਅੱਗੇ ਭਰਾ ਤਿੰਨ ਨੰਬਰ, ਤੋਕੜ ਗੱਭਣਾ ਬਾਈ?
ਇਹ ਤੋਕੜ ਗੱਭਣ ਵੀਰੇ।
ਕਿਹੜਾ ਸੂਆ ਸੂਈ ਵੀ ਹੈ?
ਇਹ ਤੀਜੇ ਸੂਏ ਸੂਈ ਆ ਵੀਰੇ।
ਠੀਕ ਆ ਬਾਈ। ਕਦੋਂ,
ਕੋਈ ਨਾ ਕੋਈ।
ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ ਵੀਰੇ ਛੇ ਮਹੀਨੇ ਦੀ ਗੱਭਣ ਹੈਗੀ ਤੇ ਅੱਠ ਤੋਂ ਨੌਂ ਲੀਟਰ ਦੁੱਧ ਹੈ ਇਸ ਥੱਲੇ।
ਠੀਕ ਆ। ਠੀਕ ਆ ਬਾਈ।
ਹਾਂ।
ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਅਹ ਥਣ ਚਾਰੋਂ ਚੱਲਦੇ ਆ ਬਾਈ?
ਨਹੀਂ ਜੀ, ਇਹ ਤਿੰਨ ਆ ਜੀ, ਇੱਕ ਥਣ ਤੇ ਤਿੰਨ।
ਇੱਕ ਥਣ ਤੋਂ ਟੈਲ। ਠੀਕ ਆ ਬਾਈ।
ਹਾਂ,
ਅਹ ਤੋਕੜ ਗੱਭਣ, ਚੈੱਕ ਪਾ ਪਾਸ ਆ ਬਾਈ, ਫੇਸ ਬੜਾ ਚੰਗਾ, ਰੰਗ ਰੂਪ ਚੰਗਾ ਬਾਈ। ਅਹ ਦੁੱਧ ਵੀ ਬਾਈ ਨੇ ਦੱਸਿਆ ਚੰਗਾ, ਫੈਟ ਬਹੁਤ ਚੰਗੀ ਹੁੰਦੀ ਉਹ।
ਥਰਡ ਵਧੀਆ ਵੀਰੇ। ਚਲੋ
ਠੀਕ ਆ ਬਾਈ। ਤੇ ਕੀ ਮੁੱਲ ਆ ਵੀਰੇ ਇਹਦਾ ਜਾਇਜ਼ ਦਾ?
ਇਹ ਵੀਰੇ ਪੱਚੀ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਕਰ।
ਠੀਕ ਆ, ਮਾਨਤਾਨ ਹੋ ਜੂ। ਠੀਕ ਆ ਬਾਈ, ਪੱਚੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੜ, ਸੁਨੱਖੀ ਆ, ਥਣ ਨੇੜ ਤੋਂ ਚੈੱਕ ਕਰਵਾਣੇ। ਚਵਾਈ ਚੁਈ ਕਿਵੇਂ ਆ ਬਾਈ?
ਚੁਆਈ ਪੂਰੀ ਓਕੇ ਵੀਰੇ, ਇੱਕ ਨੰਬਰ।
ਠੀਕ ਆ ਬਾਈ। ਅੱਗੇ ਵੀਰੇ ਲਾਸਟ ਚਾਰ ਨੰਬਰ।
ਇਹ ਵੀਰੇ ਪਹਿਲਣ ਬੱਚੀ ਹੈਗੀ ਤੇ ਇਹਦੇ ਥੱਲੇ ਚੌਦਾਂ ਲੀਟਰ ਦੁੱਧ ਆ, ਤਿੰਨ ਮਹੀਨੇ ਦੀ ਗੱਭਣ ਹੈ।
ਠੀਕ ਆ। ਚੌਦਾਂ ਲੀਟਰ ਦੁੱਧ, ਤਿੰਨ ਮਹੀਨਿਆਂ ਦੀ ਗੱਭਣ।
ਹਾਂ ਜੀ, ਸੱਜਰ ਨੇ ਮਤਲਬ ਕਿ ਇਹਨੇ ਵੀਹ ਬਾਈ ਲੀਟਰ ਦੁੱਧ ਦਿੱਤਾ ਗਾ, ਅਗਲੇ ਸੂਏ ਪੱਚੀ ਪਲੱਸ ਦੁੱਧ ਦੇਊਗੀ।
ਠੀਕ ਆ ਬਾਈ। ਠੀਕ ਆ ਬਾਈ।
ਹਾਂ, ਆਪਣੇ ਘਰ ਦੀ ਬੱਚੀ ਹੈ।
ਚੈੱਕ ਕਰ ਚੈੱਕ ਕਰਵਾਈ ਵੀ ਆ ਬਾਈ?
ਹਾਂ ਜੀ, ਚੈੱਕ ਕਰਵਾਈ ਹੋਈ।
ਠੀਕ ਆ, ਅਗਲਾ ਆਪਦੀ ਕਰਾ ਲਿਆ ਹਨਾ।
ਹਾਂਜੀ, ਉਹ ਅੱਗੇ ਥੱਲੇ ਕਰਵਾ ਲਿਆ।
ਠੀਕ ਆ, ਬਾਈ ਦੀ ਚੈੱਕ ਕਰਵਾਈ ਵੀ ਆ ਬਾਈ, ਆਪਦੀ ਤਸੱਲੀ ਜ਼ਰੂਰ ਕਰਵਾ ਲਿਓ ਬਾਈ। ਤੇ ਫੇਸ ਬੜਾ ਚੰਗਾ, ਕੱਦ ਬੈੱਡ ਠੀਕ ਆ, ਰੰਗ ਰੂਪ ਚੰਗਾ, ਬਰੀਡ ਤੇ ਚਾਰੋਂ ਹੀ ਬਾਈ ਸੇਮ ਜੀਆਂ ਨੇ, ਗਰਮੀ ਨਹੀਂ ਮੰਨਦੀਆਂ, ਫੈਂਟ ਫੂੰਟ ਕਰਮ ਵਾਲੀ ਦੀ ਚੰਗੀ ਹੋ, ਤੋਰਾ ਤਾਰਾ ਕਮਾਲ ਦਾ ਬਾਈ। ਚਵਾਈ ਕਿਵੇਂ ਆ ਬਾਈ?
ਚੁਆਈ ਵੀਰੇ ਇੱਕ ਨੰਬਰ, ਪੋਲੀ ਚੁਆਈ।
ਇੱਕ ਨੰਬਰ ਆ। ਠੀਕ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਆ?
ਇਹਦਾ ਪੰਜਾਹ ਹਜ਼ਾਰ ਰੁਪਏ ਮੁੱਲ ਆ ਬਈ, ਮਾਨਤਾਨ ਹੋ ਜੂ।
ਮਾਨਤਾਨ ਹੋ ਜੂ? ਠੀਕ ਹੈ, ਪੰਜਾਹ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਥਣ ਦੇਖੋ ਬਾਈ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਠੰਡੀ ਸੀਲ ਆ ਬਾਈ ਹਨਾ।
ਹਾਂਜੀ ਵੀਰੇ, ਠੰਡੀ ਸੀ।
ਠੀਕ ਆ ਬਾਈ। ਨਾਗਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।